ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭੁੱਚੋ ਖੁਰਦ, ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ ਤੇ ਬਠਿੰਡੇ ਤੋਂ ਬਰਨਾਲਾ ਸੰਗਰੂਰ ਵਾਲੀ ਸੜਕ ਦੇ ਉੱਤੇ ਇਹ ਪਿੰਡ ਆਉਂਦਾ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੱਸੋ ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਗਾਵਾਂ ਜ਼ਿਆਦਾ ਵਿਕਰੀ ਵਾਲੀਆਂ ਆਉਂਦੀਆਂ। ਅੱਜ ਦੇ ਚਾਰ ਨਗ ਵਿਕਾਊ ਆ, ਜਿਹਦੇ ਚ ਪਹਿਲੇ ਨੰਬਰ ਤੇ ਗਾਂ ਤਾਜੀ ਸੂਈ ਵੀ ਹੈ, ਬੱਚਾ ਇਹਦਾ ਤੁਹਾਨੂੰ ਦਿਖਾ ਦਿਆਂਗੇ ਨਾਲ। ਇੱਕ ਖੀਰੀ ਵੱਛੀ ਦੱਸੋ ਗੱਭਣ ਚੈੱਕ ਪਾਸ ਹੈ। ਇਹ ਤੋਂ ਅੱਗੇ ਕ੍ਰਾਸ ਬਰੀਡ ਗਾਂ ਗਰਮੀਆਂ ਦੀ ਰੁੱਤ ਵਾਸਤੇ ਦੁੱਧ ਪੀਣਾ ਹੋਵੇ ਤੇ ਇਦਾਂ ਦੀਆਂ ਗਾਵਾਂ ਜ਼ਿਆਦਾ ਕਾਮਯਾਬ ਰਹਿੰਦੀਆਂ। ਗੱਭਣ ਹੈ, ਸੂਣ ਦੇ ਨੇੜੇ ਹੈ, ਬਾਕੀ ਕਿੰਨੇ ਦਿਨ ਬਾਕੀ ਉਹ ਵੀਰ ਦੱਸੂਗਾ ਆਪਾਂ ਨੂੰ। ਲਾਸਟ ਤੱਕ ਵੀਡੀਓ ਦੇਖਦੇ ਰਹੋ ਤੁਸੀਂ। ਤੇ ਇਦੋਂ ਅੱਗੇ ਇੱਕ ਵੱਡੇ ਕੱਦ ਕਾਠ ਦੀ ਬਹੁਤ ਸੋਹਣੀ ਵੈੜ, ਇਹ ਵੀ ਗੱਭਣ ਹੈ, ਚੰਗੇ ਦੁੱਧ ਦੇ ਰਿਕਾਰਡ ਵਾਲੀ ਹੈ। ਆਪਾਂ ਡਿਟੇਲ ਪੁੱਛ ਲਾਂਗੇ। ਜਿਹੜਾ ਨਗ ਚੰਗਾ ਲੱਗਿਆ ਉਹਦੀ ਤਸੱਲੀ ਕਰ ਲਿਓ ਜੇ ਆ ਕੇ ਦੇਖਣਾ, ਪਸ਼ੂ ਨੂੰ ਪਾਸ ਕਰਨਾ ਤੁਹਾਡਾ ਕੰਮ ਹੈ। ਖਾਸ ਕਰਕੇ ਜਿਹੜੀ ਇਹ ਗੱਭਣ ਵੱਛੀ ਹੈ ਇਹਦੇ ਸੰਬੰਧੀ ਇੱਕ ਜ਼ਰੂਰ ਬੇਨਤੀ ਕਰੂੰਗਾ, ਬਾਈ ਵੱਲੋਂ ਇਹ ਕਨਫਰਮ ਚੈੱਕ ਪਾਸ ਹੈ, ਪਰ ਰੁੱਤ ਗਰਮੀ ਦੀ ਹੈ, ਜਿਹੜਾ ਲਿਜਾਣਾ ਚਾਹੁੰਦਾ ਉਹ ਇੱਥੇ ਪਾਸ ਕਰਾ ਲੇ, ਉਹ ਤੋਂ ਬਾਅਦ ਚ ਲਾਂਭੇ ਤੋਂ ਬਚਣਾ ਚਾਹੀਦਾ, ਮਤਲਬ ਪਹਿਲਾਂ ਹੀ ਤਸੱਲੀ ਜਿਹੜੀ ਉਹ ਪਸ਼ੂ ਦੀ ਹਰੇਕ ਪੱਖ ਤੋਂ ਹੋ ਜਾਣੀ ਚਾਹੀਦੀ ਹੈ। ਆਓ ਸ਼ੁਰੂਆਤ ਕਰਕੇ ਦੋਸਤੋ ਪਹਿਲੇ ਨੰਬਰ ਤੇ ਇਸ ਗਾਂ ਤੋਂ, ਉਹ ਤੋਂ ਬਾਅਦ ਤੁਹਾਨੂੰ ਅੱਗੇ ਕਰਕੇ ਤਿੰਨ ਨਗ ਹੋਰ ਦਿਖਾਊਂਗਾ। ਬਾਈ ਸਤਿ ਸ੍ਰੀ ਅਕਾਲ, ਨਾਮ ਦੱਸ ਦੀ ਬਾਈ।
ਸਤਿ ਸ੍ਰੀ ਅਕਾਲ ਜੀ। ਨਾਮ ਹਰਦੀਪ ਸਿੰਘ ਜੀ, ਪਿੰਡ ਭੁੱਚੋ ਖੁਰਦ ਜੀ।
ਹਰਦੀਪ ਬਾਈ, ਕਿੰਨਾ ਚਿਰ ਹੋ ਗਿਆ ਵਪਾਰ ਕਰਦੇ ਨੂੰ?
ਮੈਨੂੰ 2 ਸਾਲ ਹੋ ਗਏ ਜੀ ਕਰਦੇ ਨੂੰ।
ਨਵੀਂ ਸ਼ੁਰੂਆਤ ਹੀ ਹੋਈ ਹੈ ਫਿਰ ਨਾ।
ਹਾਂਜੀ, ਨਵੀਂ।
ਗਾਵਾਂ ਹੀ ਲਿਆਉਣੇ ਕਿ ਮੱਝਾਂ ਵੀ ਆ ਜਾਂਦੀਆਂ?
ਨਹੀਂ, ਗਾਈ ਲੈ ਕੇ ਆਉਣੀ ਆਪਾਂ।
ਠੀਕ ਹੈ ਬਾਈ, ਪਹਿਲੇ ਨੰਬਰ ਤੇ ਗਾਂ ਕਦੋਂ ਕਦੀ ਸੂਈ ਹੈ ਇਹ?
ਇਹਨੂੰ 9-10 ਦਿਨ ਹੋ ਗਏ ਸੂਈ ਨੂੰ ਜੀ।
ਬੱਚਾ ਇਹਦੇ ਨਾਲ ਕੀ ਹੈ ਬਾਈ?
ਬੱਚਾ ਜੀ ਮਗਰ।
ਕਿੰਨਾ ਦੁੱਧ ਹੋਊਗਾ ਹੁਣ?
ਦੁੱਧ 15-16 ਕਿਲੋ ਤਿਆਰ ਆ ਜੀ।
ਕੀ ਰੇਟ ਰਹੂਗਾ ਬਾਈ ਇਹਦਾ?
ਇਹਦਾ 52,000 ਰੁਪਏ ਜੀ।
ਤੋਰੀ ਨੂੰ ਖੋਲੀ। ਸੋ ਦੋਸਤੋ ਰੇਟ 52,000 ਹੈ। ਬਾਈ ਕਹਿੰਦਾ ਵੀ 9-10 ਦਿਨ ਹੋ ਗਏ ਸੂਈ ਨੂੰ। ਵੱਛਾ ਤੁਹਾਨੂੰ ਇਹਦਾ ਦਿਖਾ ਦੂੰਗਾ। ਦੁੱਧ 14-15 ਲੀਟਰ ਇਸ ਟਾਈਮ ਇਹਦੇ ਥੱਲੇ ਹੈਗਾ। ਛੋਟੇ ਕੱਦ ਕਾਠ ਦੀ ਇਹ ਗਾਂ ਦੋਸਤੋ, ਹਵਾਨਾ ਇਹਦਾ ਤੁਸੀਂ ਦੇਖ ਸਕਦੇ ਹੋ। ਤੇ ਵੱਛਾ ਇੱਧਰ ਜਿਹੜਾ ਖੜਾ ਬਾਈ ਦੱਸਦਾ ਵੀ ਉਹ ਇਸ ਗਾਂ ਦਾ ਲਿਆ ਬਾਈ ਬਾਤ। ਸੋ ਤੁਸੀਂ ਦੁੱਧ ਦੋ ਟਾਈਮ ਚੋ ਕੇ ਲੈ ਸਕਦੇ ਹੋ, 14-15 ਕਿਲੋ ਇਸ ਟਾਈਮ ਦੁੱਧ ਇਹਦੇ ਥੱਲੇ ਹੈਗਾ। ਉਸ ਦੁੱਧ ਦੇ ਹਿਸਾਬ ਤੇ ਤੁਸੀਂ ਸੌਦਾ ਕਰੋਗੇ ਤੇ ਰੇਟ ਇਹਦਾ 52,000 ਹੈ।
ਚੁਆਈ ਚੂਈ ਬਹੁਤ ਸੋਹਣੀ ਹੈ ਇਹਦੀ।
ਠੀਕ ਹੈ, ਇਹ ਸੂਈ ਸਵਾਈ ਲੈਂਦੀ ਸੀ ਜੀ ਆਪਣੇ ਕੋਲ ਆ ਕੇ ਸੂਈ ਹੈ?
ਨਹੀਂ, ਆਪਣੇ ਕੋਲ ਆ ਕੇ ਸੂਈ ਹੈ ਜੀ।
ਠੀਕ ਹੈ, ਕੋਈ ਹੈ ਜੀ ਉਦੋਂ ਕੋਈ ਵੀਡੀਓ ਜੇਰ ਪੈਂਦੀ ਦੀ ਜਾਂ ਉਦਾਂ ਦੀ ਬਣਾਈ ਕਿ?
ਹਾਂ, ਵੀਡੀਓ ਬਣਾ ਕੇ ਰੱਖੀ ਜੀ ਆਪਣੀ।
ਓਕੇ, ਠੀਕ ਠੀਕ।
ਵੀਡੀਓ ਦੀ ਆਪਣੀ ਗਾਰੰਟੀ ਹੈ ਜੀ, ਜੇਰ ਜੂਰ ਦੀ ਪੂਰੀ ਗਾਰੰਟੀ ਹੈ ਜੀ।
ਸੋ ਦੋਸਤੋ ਉਦੋਂ ਦੀ ਬਾਈ ਕਹਿੰਦਾ ਵੀ ਵੀਡੀਓ ਇਹਦੀ ਬਣਾਈ ਵੀ ਹੈ।
ਹਾਂਜੀ, ਚੁਆਈ ਚੂਈ ਬਹੁਤ ਸੋਹਣੀ ਹੈ ਇਹਦੀ ਪੂਰੀ।
ਠੀਕ ਹੈ। ਅੱਛਾ, ਇਹਦੇ ਨਾਲ ਜਿਹੜੀ ਵੱਛੀ ਖੜੀ ਹੈ ਬਾਈ, ਦੰਦੋਂ ਤਾਂ ਖੀਰੀ ਹੈ ਨਾ?
ਹਾਂਜੀ, ਖੀਰੀ ਹੈ, ਕਨਫਰਮ ਹੈ ਜੀ ਖੀਰੀ।
ਠੀਕ ਹੈ। ਅੱਛਾ, ਇਹ ਕਿੰਨੇ ਚਿਰ ਦੀ ਗੱਭਣ?
ਤੇ 4 4.25 ਮਹੀਨੇ ਦੀ ਗੱਭਣ ਹੈ ਜੀ।
ਠੀਕ ਹੈ। ਅੱਛਾ, ਇਹਦਾ ਰੇਟ ਕੀ ਰੱਖਦੇ?
ਇਹਦਾ 48,000 ਰੁਪਏ ਜੀ।
ਖੋਲੀ ਦੰਦ ਦੋਸਤੋ ਇਹਦੇ ਮੈਂ ਵੇਖਿਆ, ਵੈਸੇ ਵੀਡੀਓ 'ਚ ਦਿਖਾਈ ਦਿੰਦੇ ਦੰਦ ਆਪਾਂ ਫਿਰ, ਕਿਉਂਕਿ ਤੁਹਾਨੂੰ ਤਸੱਲੀ ਹੋ ਹੀ ਜਾਣੀ ਚਾਹੀਦੀ ਹੈ।
ਕੱਚੀ
ਹਾਲਾਂਕਿ ਮੈਂ ਦੇਖ ਲਏ ਸੀ ਦੰਦ ਇਹਦੇ, ਤੇ ਇਹ ਖੀਰੀ ਹੈ ਹਜੇ, ਤੁਸੀਂ ਦੇਖੋ ਦੰਦ ਕੋਈ ਵੀ ਤੋੜਿਆ ਨਹੀਂਗਾ ਤੇ ਹਜੇ ਤੋੜਦੀ ਵੀ ਨਹੀਂਗੀ।
ਕੱਚੀ ਖੀਰੀ ਹੈ ਜੀ, ਖੀਰੀ।
ਸੋ ਇਹਦਾ ਰੇਟ 48,000, 4 4.25 ਮਹੀਨਿਆਂ ਦੀ ਗੱਭਣ, ਰੁੱਤ ਚ ਸੂਗੀ ਦੋਸਤੋ ਪੂਰੀ ਚ,
ਕੱਦ ਕਾਠ ਬਹੁਤ ਆਈ ਦੇਖੋ,
ਕਿਉਂਕਿ ਲਗਭਗ ਇਹਨੇ 9ਵੇਂ ਮਹੀਨੇ ਦੇ ਆਸ-ਪਾਸ ਸੂਣਾ ਹੈ। ਫੁੱਲ ਹਾਈਟ ਤੇ ਫੁੱਲ ਲੰਬੀ ਇਹ ਵੈੜ, 48,000 ਰੇਟ ਹੈ। ਲਿਆ ਬਾਈ,
ਤੇ ਪੈਰਾਂ ਪੂਰਾਂ ਦੀ ਅੰਗਾਂ ਬਹੁਤ ਚੰਗੀ ਹੈ, ਪੈਰਾਂ ਲੱਤਾਂ ਲੁੱਤਾਂ
ਸਹੀ ਹੈ ਦੋਸਤੋ। ਲੱਤਾਂ ਵੀ ਮਜ਼ਬੂਤ ਹੈ, ਨਰੋਈ ਹੈ ਵੱਛੀ, ਥੱਲੋਂ ਵੀ ਸਾਫ ਸੁਥਰੀ, ਚਾਰ ਹੀ ਥਣ, ਠੰਡੀ ਸੀਲ ਬਾਈ ਕਹਿੰਦਾ ਵੀ ਫੁੱਲ ਹੈ ਤੇ 48,000 ਇਹਦੀ ਡਿਮਾਂਡ ਹੈ।
ਠੰਡੀ ਸੀਲ ਆਈ ਪੂਰੀ,
ਸਾਇਲੇਜ ਪਾਇਆ ਹੋਇਆ ਜਾਂ ਮੱਕੀ ਬੀਜਤੀ ਹੈ ਤੇ ਇਦਾਂ ਦੇ ਸੌਦੇ ਕਰ ਲਓ, ਕਿਉਂਕਿ ਇਹਨਾਂ ਨੇ ਰਕਮ ਜਿਹੜੀ ਉਹ ਵਧਾ ਜਾਣੀ ਹੈ ਤੁਹਾਡੇ ਕੋਲ ਆ ਕੇ।
ਠੰਡੀ ਸੀਲ ਹੈ ਜੀ, ਮਰਜ਼ੀ ਹੱਥ ਲਾਈ।
ਠੀਕ ਹੈ ਬਾਈ, ਹੋਈ ਸਾਈਡ।
ਥਣ ਵੀ ਬਹੁਤ ਸੋਹਣਾ ਜੀ, ਮੋਟਾ ਮੋਟਾ ਥਣ ਹੈ,
ਹਾਂ, ਥਣ ਇਹਦੇ ਦਿਖਾਵਾਂਗੇ ਆਪਾਂ ਦੋਸਤੋ, ਥਣ ਤੁਹਾਨੂੰ ਇਹਦੇ ਜ਼ਰੂਰ ਦਿਖਾਊਂਗਾ। ਦੇਖੋ ਚਾਰੇ ਥਣ ਬਹੁਤ ਸੋਹਣੇ, ਛੱਡ ਦੇ ਬਾਈ।
ਮੋਟਾ ਮੋਟਾ ਥਣ।
ਢਾਂਚਾ ਦੇਖੋ ਵੱਛੀ ਦਾ ਦੋਸਤੋ, ਇਹ ਤੁਹਾਨੂੰ ਪਸੰਦ ਆਊਗੀ। 48,000 ਦੋਨਾਂ ਦਾ ਰੇਟ 1 ਲੱਖ ਰੁਪਇਆ ਬਣਦਾ ਹੈ। 52,000 ਪਹਿਲੀ ਗਾਂ ਦਾ ਤੇ 48 ਇਹਦਾ, ਦੋ ਗਾਵਾਂ ਹੋ ਜਾਣਗੀਆਂ ਤੇ ਤੁਹਾਡੀ ਰਕਮ ਜਿਹੜੀ ਆ ਉਹ ਕਰਮ ਵਾਲੀ ਜਦੋਂ ਇਹ ਸੂਊਗੀ ਵੈੜ ਸਹੀ ਸਲਾਮਤ ਸੂਆ ਹੋ ਜੇ, ਗਾਂ ਤੁਹਾਡੇ ਕੋਲ ਫ੍ਰੀ ਹੋਊਗੀ। ਸੋ ਇਹ ਤੋਂ ਅੱਗੇ ਇੱਕ ਹੁਣ ਸੂਣ ਵਾਸਤੇ ਤਿਆਰ ਕ੍ਰਾਸ ਬਰੀਡ ਗਾਂ। ਬਾਈ ਕਿੰਨਵਾਂ ਸੂਆ ਸੂਊਗੀ, ਕਿੰਨਾ ਟਾਈਮ ਲੈਂਦੀ ਹੈ, ਕੀ ਰੇਟ ਰਹਿਣਾ ਬਾਈ ਇਹਦਾ?
ਇਹ ਦੂਜਾ ਸੂਆ ਜੀ, ਇਹ ਹਫਤਾ ਲੈ ਜੂ ਜੀ। ਇਹਦਾ 75,000 ਰੁਪਏ ਜੀ।
ਖੋਲੀ ਇਹਨੂੰ। ਸੋ ਦੋਸਤੋ 75,000 ਰੇਟ ਹੈ, ਇੱਕ ਹਫਤਾ ਲੈਂਦੀ ਹੈ ਸੂਣ ਦੇ ਵਿੱਚ। ਥਣ ਕ੍ਰਾਸ ਬਰੀਡ ਬੋਲਤਾ ਤਾਂ ਹੱਥੀਂ ਚਵਾਈ ਵਾਲਾ ਆਟੋਮੈਟਿਕ ਹੀ ਹੋ ਜਾਣਾ। ਗਰਮੀ ਨਹੀਂ ਮਨਾਉਂਦੀਆਂ ਇਹ ਗਾਵਾਂ, ਇਹਨਾਂ ਦਾ ਇਹ ਗੁਣ ਰਹਿੰਦਾ। 75,000 ਰੇਟ ਹੈ, ਫੁੱਲ ਵਜਨ ਵਾਲੀ ਹੈ। ਸਾਹੀਵਾਲ ਤੇ HF ਦਾ ਕ੍ਰਾਸ ਅੰਗ ਹੈ, ਦੁੱਧ ਸੋਹਣਾ ਪਾ ਦੂਗੀ ਕਿਉਂਕਿ ਹਵਾਨੇ ਦਾ ਆਕਾਰ ਕਾਫੀ ਚੰਗਾ ਹੈ। ਸੋ ਇਹ ਤੁਸੀਂ ਗਾਂ ਦੇਖ ਸਕਦੇ ਹੋ, ਇਹ ਹੁਣ ਹੀ ਮੇਰੇ ਖਿਆਲ ਚ ਆਈ ਹੈ ਬਾਈ ਦੇ ਘਰੇ, ਅੱਜ ਹੀ ਆਈ ਹੈ ਬਾਈ ਹੈ ਨਾ, ਕੱਲ ਆਈ ਹੈ।
ਕੱਲ ਆਈ ਹੈ ਜੀ।
ਓਕੇ ਠੀਕ ਹੈ।
ਤਾਂ ਥੋੜਾ ਉੱਪਰ ਆਇਆ ਕਰਦੀ ਹੈ।
ਸੋ
ਦੁੱਧ ਇਹ ਪਹਿਲੇ ਸੂਏ ਇਹਨਾਂ ਨੇ ਦੱਸਿਆ ਮਾਲਕਾਂ ਨੇ ਜੀ 22 ਲੀਟਰ ਚੋਇਆ ਜੀ।
ਓਕੇ, ਸੋ ਦੋਸਤੋ ਦੁੱਧ ਇਹਨੇ ਚੰਗਾ ਦਿੱਤਾ, ਵੈਸੇ ਦੁੱਧ ਦੇਊਗੀ ਵੀ ਚੰਗਾ।
ਹਾਂ ਹਾਂ, ਦੁੱਧ ਦਿਓ ਵੀ 24-25 ਕਿਲੋ ਦੀ ਉਮੀਦ ਆ ਜੀ ਥੱਲੇ ਹੁਣ।
ਠੀਕ ਹੈ, ਸੋ ਠੀਕ ਹੈ ਦੋਸਤੋ, ਵੈਸੇ ਠੰਡੀ ਸੀਲ।
ਉਹ ਠੰਡੀ ਸੀਲ ਆ ਜੀ, ਜਿਵੇਂ ਮਰਜ਼ੀ ਹੱਥ ਲਾਈ ਜਾਏ।
ਓਕੇ, ਸੋ ਹੈ HF ਤੇ ਸਾਹੀਵਾਲ ਦਾ ਕ੍ਰਾਸਿੰਗ, ਮਾੜੀ ਪੂਛ
ਚਵਾਈ ਚੁਈ ਬਹੁਤ ਚੰਗੀ ਨਿਕਲੂ ਇਹਦੀ ਪੂਰੀ, ਬਹੁਤ ਸੋਹਣੀ ਚਵਾਈ ਹੈ ਜੀ।
ਠੀਕ ਹੈ ਦੋਸਤੋ, ਚਵਾਈ ਵੀ ਚੰਗੀ ਨਿਕਲੂਗੀ ਇਹ।
ਮੈਂ ਦੋ ਹੀ ਲੱਗਿਆ ਕਰਨਗੇ ਮਿੰਟ ਚੋਣ ਦੇ। ਬਾਕੀ ਵਜਨ ਵਜਨ ਚਮਕ ਚਮਕ ਬਹੁਤ ਹੈ ਜੀ ਸੋਹਣੀ।
ਠੀਕ ਹੈ। ਸੋ ਇਹ ਦੱਸੋ ਵੈਟ ਤੀਜੇ ਨੰਬਰ ਤੇ 75,000 ਰੇਟ ਹੈ, ਕਰਨ ਵਾਲਾ ਸੌਦਾ ਹੈ ਗਰਮੀ ਦੀ ਰੁੱਤ ਦੇ ਹਿਸਾਬ ਤੇ, ਕਿਉਂਕਿ ਕਦੇ ਕਦੇ ਹੀ ਨਿਕਲਦੀਆਂ ਇਦਾਂ ਦੀਆਂ ਕ੍ਰਾਸ ਜਿਹੜੀਆਂ HF ਦੇ ਨਾਲ ਹੋਣ, ਚੰਗੇ ਦੁੱਧ ਵਾਲੀਆਂ ਹੋਣ।
ਠੰਡੀ ਸੀ, ਢਿੱਲ ਢੁੱਲ ਪਈ ਹੈ, ਢਿੱਲ ਢੁੱਲ ਪਈ,
ਸੋ ਅੰਗ ਕ੍ਰਾਸ ਪਰ ਦੁੱਧ ਸੋਹਣਾ ਦੇਊ।
ਠੰਡੀ ਠੁੰਡੀ ਬਹੁਤ ਹੈ ਜੀ, ਠੰਡੀ ਕਿਲੋ ਬੇਫਿਕਰ ਹੋ ਜਾਏ ਬੰਦਾ।
ਇਹਦੇ ਨਾਲ ਜਿਹੜੀ ਵੈੜ ਖੜੀ ਬਈ, ਇਹ ਕਿੰਨਵਾਂ ਸੂਆ, ਕਿੰਨਾ ਟਾਈਮ ਲਊਗੀ ਅੱਜ ਇਹ?
ਇਹ ਦੂਜਾ ਸੂਆ ਜੀ, ਇਹ 14-15 ਦਿਨ ਪਏ ਮਾਲਕਾਂ ਦੇ ਕਹਿਣ ਮੁਤਾਬਕ ਜੀ।
ਠੀਕ ਹੈ। ਅੱਛਾ, ਇਹਦਾ ਰੇਟ ਕੀ ਰੱਖਦੇ ਹੋ ਬਾਈ?
ਇਹਦਾ 1.30 ਜੀ।
ਖੋਲੀ ਇਹਨੂੰ ਵੀ। ਸੋ ਦੋਸਤੋ ਦੂਜਾ ਸੂਆ, ਵੱਡਾ ਕੱਦ ਹੈ, ਪੂਰੀ ਲੰਬਾਈ ਹੈ, ਸੂਆ ਦੂਜਾ, ਦਿਨ ਹਜੇ 14-15 ਲੈਂਦੀ ਹੈ ਸੂਣ ਦੇ ਵਿੱਚ।
1,30,000 ਰੇਟ।
ਪਹਿਲੇ ਸੂਏ ਮਾਲਕਾਂ ਦੇ ਦੱਸਣ ਮੁਤਾਬਕ 31-32 ਕਿਲੋ ਦੁੱਧ ਪਾਇਆ ਜੀ।
ਠੀਕ ਹੈ। ਸੋ ਵੀਰ ਕਹਿੰਦਾ ਵੀ ਜਿੰਨਾਂ ਤੋਂ ਖਰੀਦੀ ਉਹ ਕਹਿੰਦੇ 31-32 ਕਿਲੋ ਦੁੱਧ ਦਿੱਤਾ ਇਸ ਗਾਂ ਨੇ।
ਬਾਕੀ ਮੇਰੀ ਹਾਈਟ ਜੀ 6 ਫੁੱਟ ਦੀ ਹੈ ਜੀ, ਦੇਖੋ ਮੇਰੇ ਮੁਕਾਬਲੇ ਦੀ
ਸਹੀ ਹੈ। ਸੋ ਦੋਸਤੋ ਸੋਹਣੇ ਕੱਦ ਦੀ ਵੈੜ ਹੈ, ਪੂਰੀ ਲੰਬੀ ਵੀ ਹੈ, ਥਣ ਹੱਥੀਂ ਚੁਆਈ ਵਾਲਾ, ਬਿੱਥੀ ਫੁੱਲ ਆ ਥਣਾਂ ਦੇ ਵਿੱਚ, ਕੋਈ ਫੋਟ ਸ਼ਾਕ ਨਹੀਂ ਗੀ, ਸਿਰਫ 4 ਹੀ ਥਣ ਹੈ। ਸੋ ਚੰਗੇ ਢਾਂਚੇ ਦੀ ਵੈੜ ਹੈ, 1,30,000 ਰੇਟ ਹੈ। 14-15 ਦਿਨ ਲਊਗੀ ਪਰ ਦੁੱਧ ਚੰਗਾ ਪਾਊਗੀ।
34-35 ਕਿਲੋ ਦੀ ਉਮੀਦ ਹੈ ਜੀ ਪੂਰੀ ਵੈੜ ਦੇ ਦੁੱਧ ਦੇਣ ਦੀ।
ਓਕੇ। ਸੋ ਚੰਗੇ ਦੁੱਧ ਦੀ ਉਮੀਦ, ਬਾਕੀ ਦੁੱਧ ਹਮੇਸ਼ਾ ਇਹ ਤੁਹਾਡਾ ਆਪਣੀ ਸਮਝ ਦਾ ਕੁਐਸਚਨ ਹੈ ਵੀ ਤੁਸੀਂ ਕਿੰਨਾ ਚਾਹੁੰਦੇ ਹੋ ਸੇਵਾ ਦੇ ਨਾਲ, ਕਿਉਂਕਿ ਅਲੱਗ-ਅਲੱਗ ਸੇਵਾ ਹੁੰਦੀ ਹੈ। ਠੰਡੀ ਸੀਲ ਫੁੱਲ ਆ ਦੋਸਤੋ ਵੱਛੀ ਹੋਈ ਪਾਸੇ ਬਈ। ਸੋ ਇਹ ਦੂਜਾ ਸੂਆ ਦੋਸਤੋ, ਚੰਗੇ ਕੱਦ ਕਾਠ ਦੀ ਵੈੜ ਤੁਹਾਨੂੰ ਦਿਖਾ ਰਹੇ ਹਾਂ। 1,30,000 ਰੇਟ ਹੈ। ਇਹ ਤੋਂ ਬਿਨਾ 75,000 ਰੇਟ, ਕ੍ਰੋਸ ਅੰਗ ਗਾਂ, ਹਵਾਨੇ ਤੇ ਨਾੜਾਂ ਚੰਗੀਆਂ, ਖੜਨੀ ਖੁੜਨੀ ਢਾਂਚਾ ਜਿਹੜਾ ਉਹ ਚੰਗਾ, ਤੇ ਇੱਕ ਤਰ੍ਹਾਂ ਦੀਆਂ ਮੱਝਾਂ ਹੀ ਹੁੰਦੀਆਂ ਕਿਉਂਕਿ ਇਹਨਾਂ ਦੀ ਫੈਟ ਚੰਗੀ ਆ ਜਾਂਦੀ ਆ ਬਹੁਤੀਆਂ ਗਾਵਾਂ ਦੀ, ਸਾਰੀਆਂ ਦੀ ਨਹੀਂ ਹੁੰਦੀ ਪਰ ਬਹੁਤੀਆਂ ਗਾਵਾਂ ਦੀ ਕ੍ਰੋਸ ਬਰੀਡ 'ਚ ਫੈਟ ਚੰਗੀ ਰਹਿੰਦੀ ਹੈ। ਸੋ ਇਹ ਸਾਹੀਵਾਲ ਤੇ HF ਦੀ ਕ੍ਰੋਸ ਹੈ, ਉਹਦੇ ਕਰਕੇ ਠੰਡੀ ਵੀ ਚੰਗੀ ਹੈ। ਇੱਕ ਵੱਛੀ
ਜਿਹੜੀ ਇਹ 4-4.25 ਮਹੀਨੇ ਗੱਭਣ ਆਈ, ਇਹ ਅਗਲਾ ਸਾਡੀ ਚੈੱਕ ਕਰਾਈ ਵੀ ਆ, ਅਗਲਾ ਚਾਹੇ ਆਪਦਾ ਸੌਦਾ ਹੋਵੇ ਡਾਕਟਰ ਨਾਲ ਲਿਆਵੇ।
ਠੀਕ ਹੈ, ਠੀਕ ਹੈ,
ਹਾਂ, ਸਾਡੀ ਇਧਰੋਂ ਆਪਣੇ ਕੋਲੋਂ ਪੂਰੀ ਤਸੱਲੀ ਆ।
ਆਪਣੇ ਵੱਲੋਂ ਤਸੱਲੀ, ਅਗਲਾ ਤਸੱਲੀ ਆਪਦੀ ਕਰਾ ਕੇ ਲਿਜਾ ਸਕਦਾ।
ਤਸੱਲੀ ਇੱਥੇ ਕਰਾ ਲੇ, ਆਪਣੇ ਇੱਥੋਂ ਦੀ ਗਾਰੰਟੀ ਹੈ, ਕੋਈ ਵੀ ਪਸ਼ੂ ਆ ਬਾਹਰ ਦੀ ਗੇਟੋਂ ਬਾਹਰ ਵੀ ਕੋਈ ਗਾਰੰਟੀ ਨਹੀਂ।
ਸਹੀ, ਠੀਕ ਹੈ, ਓਕੇ। ਸੋ ਇਹ ਵਿਹਾਰੀ ਗੱਲ ਆ ਦੋਸਤੋ, ਜਿਹਨੇ ਕਿਉਂਕਿ ਗਾਵਾਂ ਦੇ ਮਾਮਲੇ 'ਚ ਖਾਸ ਕਰਕੇ ਜਿੰਨਾ ਸ਼ੋਰ ਹੋ ਕੇ, ਜਿਵੇਂ ਬਾਈ ਨੇ ਕਿਹਾ ਵੀ ਸਾਡੇ ਵੱਲੋਂ ਚੈੱਕ ਪਾਸ ਹੈ, ਜਿਹਨੇ ਲਿਜਾਣੀ ਉਹ ਕਰਾ ਸਕਦਾ। ਹਾਈਟ ਦੇਖ ਲਓ ਵੱਛੀ ਦੀ, ਅਜੇ ਦੰਦੋਂ ਖੀਰੀ ਹੈ। ਤੇ ਇੱਕ ਗਾਂ ਇਧਰ ਤੁਸੀਂ ਦੇਖ ਸਕਦੇ ਹੋ ਸੂਈ ਸਵਾਈ ਹੈ, ਦੁੱਧ ਤੁਹਾਨੂੰ ਦੱਸਤਾ ਜਿਹੜਾ ਇਹਦੇ ਥੱਲੇ ਹਾਜ਼ਰ ਹੈ, ਤੁਸੀਂ ਚੋ ਕੇ ਲੈ ਲੈਣਾ। ਅੱਜ ਦੀ ਵੀਡੀਓ ਦੇ ਇਹ 4 ਨਗ ਵਿਕਾਊ ਸੀ, ਚੰਗਾ ਰਿਸਪੌਂਸ ਮਿਲਿਆ ਤਾਂ ਆਉਣ ਵਾਲੇ ਟਾਈਮ 'ਚ ਇਸ ਬਾਈ ਕੋਲੋਂ ਤੁਹਾਨੂੰ ਗਾਵਾਂ ਦਿਖਾਉਂਦੇ ਰਵਾਂਗੇ। ਮਿਹਰਬਾਨੀ।